ਲਓ ਜੀ, ਅੱਜ ਜਿਹੜਾ ਇਹਨਾਂ ਦਾ ਭੋਗ ਪੈ ਜਾਣਾ ਸੀ, ਖੁੱਡਾ ਜਿਹੜਾ ਖੁੱਲ੍ਹਾ ਰਹਿ ਗਿਆ। ਖੈਰ, ਵੈਸੇ ਤਾਂ ਆਪਣੇ ਜਿਹੜਾ ਕੁੱਤਾ ਆ, ਉਹ ਹੈਗਾ ਆ, ਪਰ ਫੇਰ ਵੀ ਬਚਾਅ ਹੋ ਗਿਆ। ਮੈਂ ਆਈ ਸੀ ਇੱਧਰ ਨੂੰ, 10 ਵਜੇ ਉਹ ਆ, ਤੇ ਪਸ਼ੂਆਂ ਵੱਲ ਗੇੜਾ ਮਾਰਨ ਆਈ ਸੀ, ਧੂੰਆਂ ਕਰਨ ਆਈ ਸੀ ਉਹਨਾਂ ਨੂੰ, ਤੇ ਹਿੱਟ ਚੱਕਣ ਲੱਗੀ ਸੀ ਇੱਥੋਂ, ਜਿਹੜਾ ਕਾਲਾ ਹਿੱਟ ਆਪਾਂ ਪਾਈ ਦਾ, ਤੇ ਇਹਨਾਂ ਨੂੰ ਵੀ ਦੇਖ ਲਿਆ। ਬਾਕੀ ਜਦੋਂ ਨੁਕਸਾਨ ਹੋਣਾ ਤੇ ਹੋਣਾ ਹੀ ਆ। ਚਲੋ, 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 ਅੰਦਰ, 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 ਚਲੋ ਅੰਦਰ। ਤੇ ਵੈਸੇ ਇਹਨਾਂ ਦੀ ਇੱਕ ਆਦਤ ਬੜੀ ਚੰਗੀ ਆ ਵੀ ਇਹ ਜਦੋਂ ਹਨੇਰਾ ਹੁੰਦਾ, 7, 7:30, 8 ਵਜੇ ਆਪੇ ਹੀ ਆਪਣੇ ਆਪਣੇ ਖੁੱਡਿਆਂ 'ਚ ਵੜ ਜਾਂਦੇ ਨੇ। ਬਸ ਤਾਕੀ ਲਾਉਣੀ ਹੁੰਦੀ ਆ। ਇੱਕ ਆਹ ਫਿਰਦਾ ਆ ਜੋ ਮੈਂ ਹੁਣ ਦੇਖਿਆ, ਪਤਾ ਨਹੀਂ ਅੱਜ ਮੇਰਾ ਨੁਕਸਾਨ ਹੋ ਜਾਣਾ ਸੀ। ਉਹ ਤੂੰ ਚੱਲ ਉੱਧਰ ਨੂੰ, ਖੁੱਡੇ ਖੁੱਡੇ ਚੱਲ। ਤੂੰ ਕਿਵੇਂ ਆ ਗਿਆ ਬਾਹਰ? ਚੱਲ ਚੱਲ। ਤੁਸੀਂ ਅੱਜ ਕਿੱਦਾਂ ਰਹਿ ਗਏ ਬਾਹਰ? ਕਿੰਨੇ ਕੁ ਬਾਹਰ ਘੁੰਮਦੇ ਆ? ਹੋਰ ਪਤਾ ਨਹੀਂ ਕਿੰਨੇ ਕੁ ਬਾਹਰ ਘੁੰਮਦੇ ਆ। ਹੁਣ ਮੈਨੂੰ ਲੱਗਦਾ ਇਹਨਾਂ ਦੀ ਗਿਣਤੀ ਵੀ ਨਹੀਂ ਹੋਣੀ। ਅੱਜ ਖੁੱਲ੍ਹਾ ਰਹਿ ਗਿਆ ਨਾ ਖੁੱਡਾ, ਉਹਦੇ ਕਰਕੇ ਹੋ ਗਿਆ। 10 ਵਜੇ ਆ। ਉਹ ਹੁਣ ਤੂੰ ਨਾ ਆ ਜੀਂ ਬਾਹਰ। ਕਰ ਹੀ ਲੈਂਦੇ ਆ ਗਿਣਤੀ ਇਹਨਾਂ ਦੀ।
2, 2, 4, 5, 6, 7। ਕਰ ਹੀ ਲੈਂਦੇ ਆ ਇਹਨਾਂ ਦੀ ਗਿਣਤੀ। 2, 2, 4, 5, 6, 7, 8, 9, 10, 11, 12, 13, 14, 15, 16, 17। ਘੱਟ ਨੇ। ਹੋ ਗਿਆ ਲੱਗਦਾ ਨੁਕਸਾਨ। 2, 2, 4, 5, 6, 7, 8, 9, 10, 11, 12, 13। ਗਿਣਨੇ ਕਿਹੜਾ ਸੌਖੇ ਆ। ਦੇਖਿਓ ਭਲਾ ਇੱਧਰ ਨੂੰ। ਚਲੋ, ਜੋ ਹੋਣਾ ਸੀ ਹੋ ਗਿਆ, ਸਵੇਰੇ ਦੇਖਾਂਗੇ ਕਿੰਨੇ ਨੇ। ਆ ਇੱਕ ਜਿਹੜਾ ਆ ਉਹ ਆ ਬੈਠਾ ਆ ਤੇ ਪਤਾ ਨਹੀਂ ਕੋਈ ਨੁਕਸਾਨ ਹੋਇਆ ਜਾਂ ਨਹੀਂ, ਪਰ ਹੁਣ ਸਾਰੇ ਜਿਹੜੇ ਆ ਲੱਭਣੇ ਪੈਣੇ ਆ। ਤੇ ਪਤਾ ਨਹੀਂ ਕਿੰਨੇ ਕੁ ਜਿਹੜੇ ਆ ਉਹ, ਕਿਹੜਾ ਕਿੱਥੇ ਕਿੱਥੇ ਚਲਾ ਗਿਆ ਅੱਜ। ਵੈਸੇ ਇਹ ਬੜੇ ਸਮਝਦਾਰ ਆ, ਆਪੇ ਵੜ ਜਾਂਦੇ ਨੇ, ਪਰ ਤਾਕੀ ਖੁੱਲ੍ਹਣ ਕਰਕੇ ਬਾਹਰ ਰਹਿ ਗਏ। ਤਾਕੀ ਖੁੱਲ੍ਹੀ ਰਹਿ ਗਈ। ਹੁਣ ਅੱਧੀ ਰਾਤ ਨੂੰ ਗਿਣ ਵੀ ਨਹੀਂ ਸਕਦੀ ਮੈਂ। 2, 2, 4, 5, 6, 7, 8, 9, 10, 11, 12, 13, 14। ਘੱਟ ਤੇ ਹੈਗੇ ਹਜੇ, 20 ਹੋਣੇ ਚਾਹੀਦੇ।